ਮੈਨੂੰ ਇਹੋ ਕਦਮ ਚੰਗਾ ਲੱਗਾ ਵੀ ਚਲੋ ਰੋਟੀ ਚਾ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਹੀਂ ਕਰਨਾ, ਮੈਂ ਤੁਹਾਡੇ ਨਾਲ ਆ। ਕੋਈ ਚਿੰਤਾ ਨਹੀਂ ਕਰਨੀ, ਦਿਲ ਵਿੱਚ ਕੁਝ ਨਹੀਂ ਸੋਚਣਾ।
ਨਹੀਂ ਨਹੀਂ ਕੋਈ।
ਤੂੰ ਵੀ ਪੜ੍ਹਿਆ ਲਿਖਿਆ ਵਾਂ, ਦਲਜੀਤ ਵੀ ਪੜ੍ਹੀ ਲਿਖੀ ਆ, ਤੇ ਜੋ ਮਰਜ਼ੀ ਤੁਸੀਂ ਕਰੋ ਆਪਣਾ, ਤੁਹਾਡੇ ਆਪਣੇ ਪੈਰਾਂ 'ਤੇ ਹੀ ਖਲੋ ਸਕਦੇ ਹੋ।
ਹਾਂਜੀ
ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਕਿ ਜਿੰਨਾ ਪੈਸਾ ਲੱਗਦਾ ਮੈਂ ਲਾਉਂਦੀ ਹਾਂ। ਤੁਸੀਂ ਕਰੋ ਅਪਲਾਈ ਕਿਤੇ ਨਾ ਕਿਤੇ ਤੇ ਆਪਣਾ ਨਿਕਲੋ ਤੇ ਖਹਿੜਾ ਛਡਾਓ ਤੁਸੀਂ ਘਰ 'ਚੋਂ। ਤੁਸੀਂ ਇਹ 'ਚੋਂ ਕੀ ਲੈਣਾ?
ਭੂਆ ਜੀ, ਚਲੋ ਇੱਕ ਗੱਲ ਹੋਰ ਸੋਚਦਾ ਵਾਂ।
ਜਦੋਂ ਕਰੂ ਨਾ, ਇਹਨੂੰ ਲੱਗੂ ਪਤਾ, ਸਲਵਾਰ ਚੁੱਕ ਕੇ ਤੁਰੀ ਫਿਰੂ ਅੰਦਰ ਬਾਹਰ, ਤੈਨੂੰ ਪਤਾ ਨਾ ਲੱਗਾ ਤੈਨੂੰ ਆਖੀ ਜਿਹੜੀ ਮੌਜਾਂ ਕਰਨ ਡਈ ਤੁਹਾਡੇ ਸਿਰ ਤੇ।
ਭੂਆ ਜੀ, ਇੱਕ ਗੱਲ ਹੋਰ ਸੋਚਦਾ ਵਾਂ ਵੀ ਟਾਈਮ ਨਾਲ ਚਲੋ ਪਤਾ ਲੱਗ ਗਿਆ ਸਾਰਿਆਂ ਨੂੰ ਹਨਾ, ਸਾਨੂੰ ਵੀ ਲੱਗ ਗਿਆ ਤੇ ਆਪਾਂ ਵੀ ਚਲੋ ਟਾਈਮ ਨਾਲ ਆਪਣੇ ਪੈਰਾਂ ਤੇ ਹੋਣ ਵਾਲੇ ਬਣਾਂਗੇ। ਨਹੀਂ ਤੇ
ਮਿਲਣ ਦੀ ਭੂਆ ਜੀ ਗੁਰਸ਼ਰਨ ਨੂੰ ਵੀ ਇੱਕ ਨੌਕਰੀ।
ਨਾ ਕੋਈ ਗੱਲ ਨਹੀਂ ਪੁੱਤ। ਹਾਂ ਚਲੋ ਕੋਈ ਗੱਲ ਨਹੀਂ, ਉਹ ਤੇ ਪੁੱਤ ਮਾਲਕ ਨੇ ਕਰਨਾ ਹੀ ਆ ਸਾਰਾ ਕੁਛ।
ਹਾਂਜੀ ਹਾਂਜੀ।
ਮਾਲਕ ਚੰਗਿਆਂ ਬੰਦਿਆਂ ਦੇ ਨਾਲ ਹੀ ਹੁੰਦਾ ਵਾ। ਉਹ ਸੋਚ ਗਈ ਆ ਮੈਂ, ਚਾਹ ਬਣਾਵਾਂ।
ਤੁਸੀਂ ਗਏ ਸੀਗੇ ਘਰੇ?
ਕਿੱਥੋਂ ਆ ਭੂਆ ਜੀ ਤੁਸੀਂ, ਕਿੱਧਰੋਂ ਆ ਗਏ? ਨਾ ਕੋਈ ਫੋਨ ਨਾ ਫਾਨ। ਫੋਨ ਮੈਂ ਇੰਨਾ ਕੀਤਾ ਇਹਨਾਂ ਨੂੰ, ਤੁਹਾਡਾ ਫੋਨ ਤੇ ਲੱਗਾ ਹੀ ਨਹੀਂ, ਪਤਾ ਨਹੀਂ ਜਾਂ ਬੈਟਰੀ ਲੋ ਹੋਣੀ ਜਾਂ ਕੁਛ।
ਹੈ ਨਹੀਂ ਭੂਆ, ਲਾਈਟ ਨਹੀਂ ਆਈ ਤਾਂ ਟੁੱਟ ਗਈ ਸਾਡੀ ਇੱਧਰੋਂ।
ਸਾਇਰਸ ਨੂੰ ਫੋਨ ਕਰਦੀ ਰਹੀ ਆ, ਉਹਨੂੰ ਗੁਰਜਿੰਦਰ ਨੂੰ ਫੋਨ ਕਰਦੀ ਰਹੀ ਆ, ਕਿਤੇ ਫੋਨ ਚੁੱਕਿਆ?
ਸੈਰਸ ਘਰੇ ਸੀ ਭੂਆ?
ਸਾਇਰਸ ਘਰੇ ਸੀਗਾ। ਸਾਇਰਸ ਜਦੋਂ ਮੈਂ ਇੱਧਰੋਂ ਜਦੋਂ ਆਉਣ ਡਈ ਆ ਨਾ, ਉਦੋਂ ਹੀ ਮੈਨੂੰ ਮਿਲਿਆ ਵਿਚਾਰਾ।
ਸਾਇਰਸ ਤੇ ਬੜਾ ਚੰਗਾ ਵਾ।
ਉਹ ਤੇ ਗੱਲ ਲਾ ਕੇ ਰੋਣ ਲੱਗ ਪਿਆ, ਚੰਗਾ ਚੰਗਾ ਹੋਇਆ ਭੂਆ ਤੂੰ ਆ ਗਈ ਆ। ਤੇ ਮੈਂ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ।
ਚਾਰ ਦਿਨ ਹੋ ਗਏ ਭੂਆ ਅੱਜ ਮਿਲੇ ਨੂੰ ਤੇ ਦਿਲ ਨੂੰ ਹੋਲ ਪੈਣ ਡੇ ਆ ਕਿ ਉਹਨੂੰ ਮਿਲਣਾ ਮੈਂ ਜਾ ਕੇ ਭੱਜ ਕੇ।
ਆਇਆ ਆਇਆ ਹੀ ਇੱਕ ਦਿਨ।
ਮੈਨੂੰ ਪਤਾ ਪੱਕਾ ਭਾਬੀ ਨੇ ਉਹਨੂੰ ਬੰਨ ਕੇ ਰੱਖਿਆ ਘਰੇ।
ਹਾਂ ਉਹੀ ਨਾ ਪੁੱਤ, ਨਿੱਕਾ ਜਿਹਾ ਜ- ਜਦੋਂ ਦਾ ਹੋਇਆ ਵਾ, ਤੂੰ ਉਹਨੂੰ ਖਿਡਾਇਆ ਆਪਣੇ ਹੱਥਾਂ ਵਿੱਚ, ਵੱਡਾ ਕੀਤਾ ਵਾ, ਤੇ ਤੇਰਾ ਮੋਹ ਪਿਆਰ ਤੇ ਉਹਦੇ ਨਾਲ ਹੈ ਹੀ ਆ।
ਆਇਆ ਹੀ ਇੱਕ ਦਿਨ।
ਖੂਨ ਜੀ ਹੋਇਆ ਆਪਣਾ, ਇਹ ਖੂਨ ਛਾਲਾਂ ਮਾਰਦਾ ਨਾ ਆਪਣੇ ਗਲ ਨੂੰ ਹੀ, ਬਾਹਾਂ ਗਲ ਨੂੰ ਹੀ ਆਉਂਦੀਆਂ ਨੇ। ਉਹ ਸਾਰਾ ਕੁਛ ਉਹੀ ਕਰਵਾਉਣ ਡਈ ਹੈ, ਮੈਨੂੰ ਪਤਾ। ਗੁਰਜਿੰਦਰ ਵੀ ਨਹੀਂ ਮਾੜਾ ਤੇ ਸਾਇਰਸ ਵੀ ਨਹੀਂ ਮਾੜਾ, ਉਹ ਨਹੀਂ ਪੇਸ਼ ਜਾਣ ਦੇਣ ਡਈ ਉਹਨਾਂ ਦੀ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਹੀਂ ਕਰਨਾ, ਮੈਂ ਤੁਹਾਡੇ ਨਾਲ ਆ।
ਨਹੀਂ ਨਹੀਂ ਭੂਆ,
ਮੈਨੂੰ ਲੱਗਾ ਪਤਾ, ਮੈਂ ਉਸੇ ਵੇਲੇ ਇੱਥੇ ਖੜੇ ਪੈਰ ਆਈ ਆ। ਜੋ ਤੁਸੀਂ ਕਰਨਾ ਵਾ ਤੁਸੀਂ ਕਰੋ, ਜੋ ਤੁਹਾਡਾ ਜੀ ਕਰ, ਹਾਂ ਜੋ ਜੀ ਤੁਹਾਡਾ ਪੁੱਤ ਕਰਦਾ ਕਰੋ।
ਭੂਆ ਬੜੀ ਖੁਸ਼, ਬਹੁਤ ਖੁਸ਼ੀ ਹੋਈ ਤੁਹਾਨੂੰ ਵੇਖ ਕੇ।
ਜੇ ਤੁਸੀਂ ਫਾਈਲ ਲਾਉਣੀ ਬਾਹਰ ਫਾਈਲ ਲਾਓ, ਜੇ ਇੱਥੇ ਕੋਈ ਕੰਮ ਖੋਲ੍ਹਣਾ ਤੁਸੀਂ ਤਾਂ ਦੱਸੋ ਮੈਨੂੰ, ਮੈਂ ਤੁਹਾਡੇ ਨਾਲ ਖੜੀ ਆ। ਵੀਰ ਤੁਹਾਡੇ ਬਾਹਰ ਵਾ, ਕੋਈ ਗੱਲ ਨਹੀਂ, ਤੁਹਾਡੀ ਪੂਰੀ ਮਦਦ ਅਸੀਂ ਕਰਾਂਗੇ। ਤੂੰ ਦਿਲ 'ਚ ਕੁਛ ਨਹੀਂ ਗਾ ਕਰਨਾ।
ਨਹੀਂ ਨਹੀਂ ਦਲਜੀਤ, ਤੂੰ ਐਵੇਂ ਸੋਚਦੀ ਸੀ ਨਾ, ਵੇਖ ਲਾ
ਮੈਂ ਕਹਿਣ ਡਈ ਭੂਆ ਜੀ ਵੀ ਸਾਡੇ ਘਰ ਕਿਸੇ ਨੇ ਨੀ ਆਇਆ ਕਰਨਾ।
ਨਹੀਂ ਨਹੀਂ ਸੋਚਣ ਵਾਲੀ ਪੁੱਤ ਕੋਈ, ਕਿਉਂ ਨਹੀਂ ਆਉਣਾ ਤੁਹਾਡੇ ਘਰ?
ਮੈਨੂੰ ਕਹਿੰਦੀ ਵੀ ਸਾਡੇ ਕੋਲ ਕਿਸੇ ਨੇ ਨਹੀਂ ਆਇਆ ਕਰਨਾ।
ਆ ਕਿਉਂ ਨਹੀਂ ਆਉਣਾ?
ਮੈਂ ਕਹਿਣ ਡਈ ਸਾਡੇ ਘਰ ਵੀ ਕਿਸੇ ਨੇ ਆਇਆ।
ਆ ਵੇਖ ਲਾ ਭੂਆ ਉਧਰ ਤੋਂ ਪਹਿਲਾਂ ਇੱਥੇ ਆਏ ਹੀ ਉਹ।
ਹਾਂ, ਨਹੀਂ, ਬੜਾ ਵਧੀਆ ਲੱਗਾ ਮੈਨੂੰ।
ਚਾਹ ਬਣਾਉਣ ਲੱਗੀ, ਚਾਹ ਬਣਾਵਾਂ, ਪਕੌੜੇ ਕੱਢਦੇ ਭੂਆ ਜੀ ਆਏ, ਮੈਂ ਸਿਰ ਆਪਣੇ 'ਚ ਪਾ ਲਾ ਪਕੌੜੇ। ਚਾਹ ਮੈਂ ਕਾਹਦੀ ਪੀਣੀ ਆ? ਮੈਂ ਤਾਂ ਖਲੋਤੀ ਇੱਥੇ ਖਲੋਣ ਨੂੰ ਜੀ ਨੀ, ਜਦੋਂ ਤੁਹਾਨੂੰ ਵੇਖਿਆ ਮੇਰਾ ਖਲੋਣ ਨੂੰ ਜੀ ਨਾ ਕਰੇ।
ਭੂਆ ਜੀ ਕੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਦਾਂ ਕਿਉਂ ਕੀਤਾ ਭਾਬੀ ਨੇ।
ਆਵਾਜ਼ਾਂ ਤੁਹਾਨੂੰ ਅੰਦਰ ਬਾਹਰ ਮਾਰਾਂ ਤੇ ਹਾਏ ਸੰਨੀ
ਆਪਾਂ ਕਿਸੇ ਨੂੰ ਮਾੜਾ ਕਹਿੰਦੇ ਸੀਗੇ, ਪਰ ਨਹੀਂ, ਰੋਜ਼ ਇੱਕ ਪੱਤ, ਰੋਜ਼ ਇੱਕ ਪੱਤ। ਮੈਂ ਫਿਰ ਹਾਰ ਕੇ ਮੈਂ ਚਲੋ ਕੋਈ ਗੱਲ ਨਹੀਂ ਆ, ਰੋਟੀ ਖਾਣੀ ਆ ਮੈਂ ਆਪਾਂ ਉੱਥੇ ਖਾ ਲੈਂਦੇ ਆ।
ਆ ਪੁੱਤ ਕੀ ਕਰਨਾ ਫਿਰ, ਤੂੰ ਤੇ ਕਲਾ ਤੋਂ ਡਰਦਾ ਆ ਗਿਆ ਹੋਏਗਾ ਵੀ ਕਲਾ ਚੰਗੀ ਨਹੀਂ ਹੁੰਦੀ ਘਰ ਵਿੱਚ, ਤੇ ਰੋਟੀ ਖਾਣੀ ਦੋ ਫੁਲਕੇ, ਪਰ ਇਹਨਾਂ ਚੰਗੀ ਨਹੀਂ ਕੀਤੀ, ਬਹੁਤ ਮਾੜੀ ਕੀਤੀ।
ਭੂਆ ਜੀ ਚਲੋ ਛੱਡੋ ਸਾਰੀਆਂ ਗੱਲਾਂ, ਚਲੋ ਕੋਈ ਗੱਲ ਨਹੀਂ ਜੋ ਹੋਇਆ ਵਾ। ਤੇ ਮੇਰੀ ਗੱਲ ਸੁਣੋ ਤੁਸੀਂ, ਮੈਂ ਤੁਹਾਨੂੰ ਪੱਖਾ ਲਾ ਦਿੰਦਾ ਵਾ, ਤੁਸੀਂ ਆਰਾਮ ਨਾਲ ਬਹੋ ਤੇ ਮੈਂ ਤੁਹਾਡੇ ਲਈ ਕੋਈ ਖਾਣ ਨੂੰ ਲੈ ਕੇ ਆਵਾਂ।
ਆ ਲਿਆ ਕੱਪ ਰੱਖ ਦੋ ਭੂਆ ਜੀ।
ਨਹੀਂ ਪੁੱਤ, ਕੀ ਖਾਣ ਨੂੰ ਲਿਆਉਣਾ ਤੂੰ? ਨਹੀਂ ਨਹੀਂ ਨਹੀਂ, ਕੁਛ
ਉਹ ਨਹੀਂ ਨਹੀਂ ਭੂਆ,
ਲਿਆ ਭੂਆ ਜੀ ਕੱਪ।
ਨਹੀਂ, ਕੁਛ ਨਹੀਂ ਲਿਆਉਣਾ, ਕੁਛ ਨਹੀਂ ਖਾਣ ਨੂੰ ਲਿਆਉਣਾ, ਤੂੰ ਬਹਿ।
ਭੂਆ ਮੇਰੀ ਗੱਲ ਸੁਣੋ, ਤੁਸੀਂ ਇੰਨੀ ਦੂਰੋਂ ਆਏ ਜੇ।
ਪੁੱਤ ਮੈਂ ਕਿਹੜੀ ਮੈਂ ਕਿਹੜੀ ਨਿਆਣੀ ਆ? ਹਾਂ ਮੈਂ ਕਿਹੜੀ ਨਿਆਣੀ ਖਾਣ ਨੂੰ ਤੂੰ ਲਿਆਉਣਾ ਮੇਰੇ ਵਾਸਤੇ?
ਉਹ ਨਹੀਂ, ਉਹ ਨਹੀਂ ਮੈਂ ਜਾਣਾ।
ਉਹ ਨਹੀਂ ਨਹੀਂ, ਚੱਲ ਅੱਛਾ, ਚੱਲ ਅੱਛਾ, ਫਿਰ ਤੂੰ ਜਾਣਾ ਮੈਂ ਤਾਂ ਖਲੋ ਜਾ ਫਿਰ।
ਉਹ ਨਹੀਂ ਨਹੀਂ ਭੂਆ,
ਉਹ ਖਲੋ ਜਾ ਫਿਰ, ਖਲੋ ਜਾ ਇੱਕ ਮਿੰਟ,
ਕੀ ਕਰਨ ਲੱਗੇ ਜੀ?
ਚੱਲ ਮੈਂ ਰੋਟੀ ਬਣਾ ਲਾਂ ਫਿਰ।
ਖਲੋ ਜਾ ਇੱਕ ਮਿੰਟ, ਖਲੋ ਜਾ।
ਆਹੋ ਵੇਖ ਰੋਟੀ ਤਿਆਰੀ ਕਰ। ਹੈਂ ਕੀ ਕਰਨ ਕੀ ਲੱਗੇ ਜੀ?
ਨਹੀਂ ਕੁਛ ਨਹੀਂ ਕਰਨ ਲੱਗੀ ਮੈਂ,
ਉਹ ਇਹ ਕਾਹਤੋਂ ਕੱਢਣ ਡੇ ਹੋ?
ਉਹ ਕੁਛ ਨਹੀਂ ਕਰਨ ਲੱਗੀ ਤੂੰ।
ਉਹ ਜਾਣ ਦੇ ਭੂਆ, ਇੰਨੇ ਜੋਗਾ ਹੈਗਾ ਵਾਂ ਮੈਂ। ਉਹ ਨਹੀਂ ਨਹੀਂ, ਉਹ ਨਾ।
ਓਹੋ ਕੀ ਦੱਸ ਹੈ ਉਹੀ ਗੱਲ।
ਦੱਸ ਮੇਰਾ ਪੁੱਤ ਹੈ, ਕਿੰਨਾ ਚਾਅ ਚੜਿਆ ਇਹਨੂੰ, ਮੈਂ ਭੂਆ ਆਈ, ਮੈਂ ਕੁਛ ਨਾ ਕੁਛ ਲਿਆ ਕੇ ਖਵਾਲਾ ਇਹਨੂੰ। ਇੱਕ ਉਹ ਹੀ ਉਹ ਜਿਹੜੀ ਵੇਖ ਕੇ ਕਿਤੇ ਇਹਨੂੰ ਬੁਖਾਰ ਚੜ੍ਹ ਗਿਆ ਨਾ ਵੀ ਇਹ ਕਿੱਧਰੋਂ ਆ ਗਈ ਆ, ਵਿੱਚੋਂ ਤੇ ਹੋਣਾ ਵੀ ਹਾਏ ਕਿੱਧਰੋਂ ਆ ਗਈ। ਕੋਈ ਨਹੀਂ, ਕਰਦੇ ਇਹਦਾ ਵੀ ਇਲਾਜ ਅੱਜ। ਆਈ ਆ ਕਿਸੇ ਪਾਸੇ ਗੱਲ ਲਾ ਕੇ ਜਾਊਂਗੀ। ਇੱਕ ਇਹ ਵਿਚਾਰਾ ਮੇਰਾ ਭੋਲਾ ਆਇਆ, ਗੁਰਜਿੰਦਰ ਨੂੰ ਵੀ ਕੋਈ ਸਮਝ ਨਾ ਆਈ, ਉਹ ਤੇ ਚੰਗਾ ਹੁੰਦਾ ਸੀ ਬੜਾ, ਉਹਦੀ ਮੱਤ ਨੂੰ ਕੀ ਹੋ ਗਿਆ? ਮਗਰ ਬੁੱਢੀ ਦੇ ਲੱਗ ਗਿਆ ਵਾ। ਐਵੇਂ ਕਹਿੰਦੇ ਆ ਬੁੱਢੀਆਂ ਮਗਰ ਲਾ ਲੈਂਦੀਆਂ ਨੇ। ਭਤੀਆ ਵੀ ਮੇਰਾ ਬੜਾ ਚੰਗਾ ਵਿਚਾਰਾ ਗਾੜੀ, ਸੈਰਸ ਵੀ ਨਹੀਂ ਮਾੜਾ, ਗੁਰਜਿੰਦਰ ਵੀ ਨਹੀਂ ਮਾੜਾ। ਇਹ ਕੀ ਹੋਈ ਆ ਇਹਨੇ ਆਣ ਕੇ ਉਹਨਾਂ ਤੇ ਇੰਨਾ ਹਾਵੀ ਹੋ ਗਈ ਇਹਨਾਂ ਤੇ, ਭਰਾਵਾਂ ਭਰਾਵਾਂ ਦਾ ਪਿਆਰ ਹੀ ਕਿ ਤੋੜ ਕੇ ਰੱਖ ਦਿੱਤਾ ਵਾ। ਇਹ ਜਾਨ ਮਾਰਦਾ ਸੀ ਸਨੀ ਨੇ, ਕੋਈ ਹਾਲ ਨਹੀਂ ਇਹਨਾਂ ਦਾ।
ਹੁਣ ਮੈਂ ਕੀ ਕਰਾਂ, ਇਹਨਾਂ ਪਿਓ ਪੁੱਤਾਂ ਨੇ ਮੇਰੇ ਗਲ ਪੈਣਾ ਵਾ। ਚਲ ਕੋਈ ਨਹੀਂ, ਕਰਨਾ ਕੀ ਆ, ਵੇਖੀ ਜਾਊ ਫਿਰ ਜੋ ਹੁੰਦੀ ਆ ਵੀ।
ਪ੍ਰਭ, ਭੂਆ ਕਿੱਥੇ ਆ?
ਹਾਂਜੀ। ਲੈ, ਭੂਆ ਨੇ ਕਿੱਥੇ ਜਾਣਾ ਵਾ? ਭੂਆ ਨੇ ਚੁੱਕਿਆ ਬੈਗ ਤੇ ਭੂਆ ਚਲ ਗਈ ਸਨੀ ਹੁਣਾਂ ਵੱਲ। ਪਤਾ ਨਹੀਂ ਉਹਨੂੰ ਕਿੰਨੇ ਦੱਸਤਾ ਵਾ ਵੀ ਸਨੀ ਹੁਣੀ ਉੱਧਰ ਵਾ। ਮੈਂ ਤਾਂ ਤਰਲੇ ਹੀ ਪਾਉਂਦੀ ਰਹੀ, ਮੈਂ ਤੇ ਵੇਸਣ ਘੋਲਿਆ ਪਕੌੜੇ ਕੱਢਣ ਵਾਸਤੇ ਕਿ ਭੂਆ ਜੀ ਮੈਂ ਚਾਹ ਬਣਾਉਣ ਲੱਗੀ ਆ, ਮੈਂ ਵੇਸਣ ਆਸੋ ਘੋਲਿਆ, ਪਕੌੜੇ ਕੱਢਣ ਲੱਗੀ ਆ, ਬਹਿ ਜਾਓ ਤੁਸੀਂ, ਖਾ ਲਓ, ਖਾ ਕੇ ਮਿਲ ਆਇਓ ਜਾ ਕੇ ਉਹਨਾਂ ਨੂੰ। ਪਰ ਨਾ, ਭੂਆ ਤੇ ਝਾੜ ਝਾੜ ਕੇ ਮਾਰ ਕੇ ਗਈ ਮੈਨੂੰ ਪਰੇ ਵੀ ਨਾ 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 ਮੈਂ ਤੇਰੀ ਚਾਹ ਪੀਣੀ, ਨਾ ਮੈਂ ਤੇਰਾ ਪਕੌੜਾ ਖਾਣਾ, ਆਪਣੇ ਸਿਰ 'ਚ ਪਾਲਾ ਪਕੌੜੇ, ਇੱਥੋਂ ਤੱਕ ਬੋਲ ਕੇ ਗਈ ਮੇਰੇ ਨਾਲ ਭੂਆ।
ਇੱਧਰ ਚਲ ਗਈ ਭੂਆ?
ਆਹ, ਕੁਛ ਨਹੀਂ ਖਾਦਾ ਪੀਤਾ।
ਭੂਆ ਤੇ ਗਰਮ ਬਹੁਤ ਚੱਲਦੀ ਆ। ਚੱਲ ਮੈਂ ਲੈ ਕੇ ਆਉਣਾ ਭੂਆ ਨੂੰ।
ਕਿੱਧਰ ਲੈ ਕੇ ਆਉਣਾ ਤੁਸੀਂ ਭੂਆ ਨੂੰ? ਰਹਿਣ ਦੋ ਭੂਆ ਨੂੰ ਉੱਥੇ ਹੀ। ਬੜੀ ਸਪੀਡਾਂ ਨਾਲ ਗਈ ਆ ਨਾ ਭੂਆ, ਅਜੇ ਹੁਣ ਆਈ ਹੈ ਬਾਹਰੋਂ। ਉੱਥੇ ਤਾਂ ਰਹੀ ਠੰਡੇ ਥਾਂ ਤੇ, ਤੇ ਜਦੋਂ ਉੱਥੇ ਰਹੀ ਨਾ ਮੱਖੀਆਂ ਮੱਛਰਾਂ ਵਿੱਚ ਤੇ ਅਕਲ ਟਿਕਾਣੇ ਆਈ ਨੀ ਭੂਆ ਦੀ। ਰਹਿਣ ਦੋ ਅੱਜ ਦੀ ਰਾਤ ਭੂਆ ਨੂੰ ਉੱਥੇ ਹੀ।
ਇਹ ਜਿਹੜੀ ਬਿਮਾਰੀ ਆ ਨਾ ਸਾਰੀ ਤੇਰੀ ਆ।
ਆਹੋ, ਮੇਰੀ ਸਾਰੀ ਬਿਮਾਰੀ ਆ ਕਿ ਮੈਂ ਹੀ ਗਲਤ ਵਾਂ ਇੱਥੇ? ਮੈਂ ਕਿੱਥੇ ਗਲਤ ਵਾਂ? ਮੈਂ ਤਾਂ ਭੂਆ ਨੂੰ ਕਿਹਾ ਵੀ ਭੂਆ ਜੀ ਬਹਿ ਜਾਓ, ਚਾਹ ਬਣ ਡਈ ਆ, ਪਕੌੜੇ ਕੱਢਣ ਲੱਗੀ ਆ। ਦੱਸ ਇੱਥੇ ਮੈਂ ਗਲਤ ਵਾਂ?
ਅਜੇ ਵੀ ਤੈਨੂੰ ਗਲਤੀ ਦਿਖਦੀ ਆਪਣੀ ਕੋਈ?
ਨਹੀਂ, ਮੈਨੂੰ ਨੀ ਦੇਖਦੀ ਕੋਈ ਗਲਤੀ।
ਹੈ ਸਾਰੇ ਕੰਮ ਤੂੰ ਕੀਤੇ ਆ ਪੁੱਠੇ।
ਚੱਲ ਠੀਕ ਆ, ਮੈਂ ਪੁੱਠੇ ਕੰਮ ਕੀਤੇ, ਤੁਸੀਂ ਸਿੱਧੇ ਕਰ ਲਓ।
ਕਰੂੰਗਾ, ਮੈਂ ਲੈ ਕੇ ਆਊਂ ਆਪਣੇ ਭਰਾ ਨੂੰ ਘਰ।
ਤੁਸੀਂ ਲੈ ਕੇ ਆਓ ਭਲਾ, ਕਿੱਦਾਂ ਲੈ ਕੇ ਆਉਂਦੇ ਜੇ?
ਹਾਂ, ਪਰੇ ਖਾ, ਤੈਨੂੰ ਮੈਂ ਮਾਰ ਕੇ ਤੇਰੇ ਕੰਨ ਭੰਨ ਦੇਣੇ ਤੇਰੇ ਮੈਂ।
ਹੱਦ ਹੀ ਹੋ ਗਈ ਤੁਹਾਡੇ ਵਾਲੀ। ਜਿਹੜਾ ਕੋਈ ਆਉਂਦਾ ਮੇਰੇ ਉੱਤੇ ਚੜ ਜਾ, ਜਿਹੜਾ ਕੋਈ ਆਉਂਦਾ ਮੈਨੂੰ ਹੀ ਗੱਲਾਂ ਸੁਣਾ ਜਾਂਦਾ। ਉਹ ਕੋਈ ਗੱਲ ਹੋਈ ਆ? ਭੂਆ ਆਈ ਆ ਤੇ ਇਹ ਛੱਤੀ ਗੱਲਾਂ ਸੁਣਾ ਗਈ ਮੈਨੂੰ। ਆਹ, ਆਉਣ ਡਈ ਇਹਨਾਂ ਨਾਲ ਆਪੇ ਮੱਖੀਆਂ ਮੱਛਰ ਲੜਾਈ ਉੱਥੇ ਨਾ ਅਕਲ ਆ ਜੂ ਤੈਨੂੰ। ਬੜੇ ਉੱਥੇ ਠੰਡੇ ਇਲਾਕੇ ਚੋਂ ਆਈ ਆ, ਨਾਲੇ ਐਡਾ ਸਿਰ ਮੂੰਹ ਸਜਿਆ ਹੋਣਾ, ਵੇਖੀ ਜੇ ਮੱਛਰ ਲੜਿਆ ਕੋਈ ਕਿਤੇ ਧੱਫੜ ਪੈਣਾ, ਕੋਈ ਕਿਤੇ ਧੱਫੜ ਪੈਣਾ। ਵੇਖੀ ਭਾਈ ਦੇ ਸਵੇਰ ਨੂੰ ਬੈਗ ਚੁੱਕ ਕੇ ਇੱਥੇ ਵੇਖਾਂ ਭਲਾ ਇਹ ਸੱਚੀ ਚੱਲ ਗਿਆ ਉੱਧਰ।
ਹਾਏ ਹਾਏ ਹਾਏ, ਕਿੱਦਾਂ ਰਹਿਣ ਡਿਆ ਇੱਥੇ ਵਿਚਾਰਾ, ਕੋਈ ਨਰਕ ਪਿਆ ਵਾ ਕਿਤੇ ਤੇ ਕਿਤੇ ਇੱਕ ਰਾਤ ਨਹੀਂ ਕੱਟੀ ਜਾਂਦੀ। ਕਿੱਦਾਂ ਰਹਿਣ ਡੇ ਵਿਚਾਰੇ ਇੱਥੇ ਆਣ ਕੇ, ਮੈਨੂੰ ਤਰਸ ਆਈ ਜਾਣ ਡਿਆ ਇਹਨਾਂ ਤੇ।
ਭੂਆ ਜੀ, ਮੈਂ ਤੁਹਾਨੂੰ ਘਰ ਲੱਭਣ ਡਿਆ ਵਾਂ।
ਭਰਾ ਮੈਂ ਇੱਧਰ ਹੀ ਆ ਗਈ, ਮੇਰਾ ਉੱਥੇ ਖਲੋਣ ਨੂੰ ਜੀ ਨਹੀਂ ਕਰਨ ਡਿਆ ਘਰ, ਮੈਂ ਉੱਥੇ ਕੀ ਕਰਨਾ ਸੀਗਾ।
ਪ੍ਰਭ ਕਹਿਣ ਡਈ ਚਾਹ ਵੀ ਨਹੀਂ ਪੀ ਗਈ ਭੂਆ।
ਤੇ ਚਾਹ ਮੈਂ ਕਾਹਦੀ ਪੀਣੀ ਹੈ ਜਦੋਂ ਪ੍ਰਭ ਨੇ ਤਾਂ ਬਹੁਤ ਸੋਹਣਾ ਕਰ ਦਿੱਤਾ ਇਹਨਾਂ ਦੇ ਨਾਲ ਵਿਚਾਰਿਆਂ ਨਾਲ।
ਹੋਈ ਤੇ ਭੂਆ ਜੀ ਮਾੜੀ ਓਦਾਂ।
ਚਾਹ ਮੈਨੂੰ ਪਿਆ, ਚਾਹ ਮੈਨੂੰ ਪਿਆਲਤੀ ਹੈ ਬਥੇਰੀ ਤੁਸੀਂ।
ਕੋਈ ਨਹੀਂ
ਨਹੀਂ ਮਾੜੀ ਹੋਈ ਤੈਨੂੰ ਹੁਣ ਲੱਗਾ ਪਤਾ ਵੀ ਮਾੜੀ ਹੋਈ ਆ, ਤੈਨੂੰ ਇਹ ਨਹੀਂ ਪਤਾ ਤੇਰਾ ਭਰਾ ਆ, ਤੇਰਾ ਆਪਣਾ ਖੂਨ ਆ, ਇੰਨਾ ਖੂਨ ਤੇਰਾ ਸਫੇਦ ਹੋ ਗਿਆ ਵਾ।
ਭੂਆ, ਮੈਂ ਕੀ ਕਰਾਂ, ਮੈਂ ਮਜਬੂਰ ਹਾਂ। ਮੈਂ ਆਪਣੇ ਘਰ ਤੋਂ ਨਾ ਕਿੱਦਾਂ ਕਪੱਤ ਪਾਵਾਂ?
ਨਹੀਂ ਐਡਾ ਮਜਬੂਰ ਤੂੰ ਕੀ ਹੋ ਗਿਆ, ਐਡਾ ਬੁੱਢੀ ਥੱਲੇ ਲੱਗ ਗਿਆ ਵਾ ਵੀ ਤੈਨੂੰ ਆਪਣੇ ਭਰਾ ਦਾ ਦੁੱਖ ਨਹੀਂ ਦਿਸਿਆ? ਇੱਥੇ ਤੂੰ ਰਹਿ ਕੇ ਦਸ ਮਹੀਨੇ, ਇੱਕ ਦਿਨ ਵੀ ਇੱਥੇ ਰਹਿ ਕੇ ਦੱਸ ਕਿੱਦਾਂ ਬੱਚੇ ਨਾਲ ਕੱਟਣ ਡਏ ਨੇ ਰਾਤ, ਕਿੱਦਾਂ ਰਾਤਾਂ ਕੱਟਣ ਡਏ ਨੇ, ਇੰਨਾ ਮੱਛਰ ਤੇ ਇੰਨਾ ਗੰਦ ਤੇ ਇੱਥੇ ਮੈਂ ਆਣ ਕੇ ਇੱਥੇ ਘੜੀ ਨਹੀਂ ਇੱਥੇ ਖਲੋ ਸਕਦੀ।
ਭੂਆ ਥੱਲੇ ਭੂਆ, ਗੱਲ ਗੱਲ ਤੇ ਨਾ ਮਰਨ ਨੂੰ ਪੈਂਦੀ ਆ ਕੱਲ ਨੂੰ ਕੋਈ।
ਤੇ ਮਰਨ ਦੇ ਉਹਨੂੰ। ਇਹ ਚ- ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਨਾ, ਉਹ ਦਿੰਦੀਆਂ ਨੇ ਤੈਨੂੰ ਡਰਾਵੇ, ਇਹੋ ਜਿਹੀਆਂ ਮਰਦੀਆਂ ਨਹੀਂ ਹੁੰਦੀਆਂ। ਤੇਰਾ ਮੈਨੂੰ ਤਾਂ ਲੱਗਦਾ ਤੂੰ ਹੀ ਹੈ ਨੀਗਾ, ਤੁਹਾਨੂੰ ਹੀ ਝੁੱਡੂ ਬਣਿਆ ਤੂੰ।
ਭੂਆ
ਜੇ ਕਿਤੇ ਹੋਵੇਂ ਬੰਦਾ ਹੋਵੇਂ ਤੇ ਤੂੰ ਉਹਨੂੰ ਏਦਾਂ ਕਰਨ ਦਵੇਂ?
ਇੰਜ ਕਰ ਫਿਰ ਇਹਨੂੰ ਨਿੱਕੇ ਨੂੰ ਮਨਾ ਦੇ ਘਰ ਲੈ ਗਿਆ।
ਉਹ ਤੇ ਮੈਂ ਕਰੂੰਗੀ, ਮੈਂ ਹੁਣ ਆਈ ਇਸੇ ਕੰਮ, ਨਿੱਕੇ ਨੂੰ ਮੈਂ ਲੈ ਕੇ ਆਉਣਾ ਘਰ। ਉਹ ਕੱਲੀ ਮਾਲਕਣ ਬਣ ਕੇ ਤੇ ਬੈਠੀ ਆ, ਕਰਨ ਵਾਲਾ ਸਾਰਾ ਕੁਛ ਉਹ। ਤੂੰ ਤਾਂ ਚੱਲ ਜਾਣਾ ਕੰਮ ਤੇ, ਤੈਨੂੰ ਨਹੀਂ ਪਤਾ।
ਭੂਆ, ਇਹ ਤੇ ਗੱਲ ਦਾ ਸਿਆਪਾ ਵਾ, ਮਗਰੋਂ ਕੀ ਬਣਦਾ ਮੈਨੂੰ ਸਾਰਾ ਕੁਝ ਨਹੀਂ ਪਤਾ।
ਨਹੀਂ, ਸਾਰਾ ਦਿਨ ਉਹ ਪਾਣੀ ਲਾਉਂਦਾ ਫਿਰੇ, ਡੰਗਰਾਂ ਨੂੰ ਵੇਖੇ, ਪੱਠੇ ਪਾਉਂਦਾ ਫਿਰੇ, ਗੋਹੇ ਨਾਲ ਗੋਹਾ ਹੁੰਦਾ, ਡੰਗਰਾਂ ਨੂੰ ਡੰਗਰ ਹੋਇਆ ਹੁੰਦਾ ਵਾ, ਤੁਹਾਨੂੰ ਨਹੀਂ ਪਤਾ ਲੱਗਦਾ?
ਭੂਆ, ਮੈਨੂੰ ਸਾਰਾ ਪਤਾ ਵਾ, ਸਾਰਾ ਕੰਮ ਨਿੱਕੇ ਨੇ ਸੰਭਾਲਿਆ ਵਾ, ਜਿੰਨਾ ਵੀ ਮਾਲ ਡੰਗਰ ਆ ਪੈਲੀ ਦਾ ਸਾਰਾ ਕੁਝ ਉਹ ਵੇਂਦਾ ਸੀ। ਪਰ ਮੈਂ ਕੀ ਕਰਾਂ, ਇਹ ਦੋਵਾਂ ਜਣਿਆਂ ਦਾ ਜਿਹੜਾ ਕਪਾਤੀ ਸੀ ਨਾ ਮੁੱਕਦਾ ਨਹੀਂ ਸੀ।
ਤੂੰ ਕਰ ਸਕਦਾ ਸੀ ਸਾਰਾ ਕੁਛ। ਇੱਕ ਉਹੋ ਜਿਹੀ ਜੀਵਨ ਨੂੰ ਨਾਲ ਰਾਇਆ ਵਾ, ਉਹ ਇਦਾਂ ਦੀ ਆ ਕੇ ਤੇ ਉਹਨਾਂ ਨੂੰ ਸਾਰਾ ਕੁਛ ਇਦਾਂ ਕਰ ਗਈ ਆ। ਮਿਲ ਲੈਂਦੇ ਉਹਨੂੰ ਹੀ ਮੈਨੂੰ।
ਉਹ ਸਿਆਣੀ ਸੱਦਿਆ ਤਾਂ ਤਾਂ ਹੀ ਉਹਨੂੰ ਤੇ ਆ ਸਾਰਾ ਪਵਾੜਾ ਉਹਦੇ ਨਹੀਂ ਪਿਆ ਵਾ।
ਬਹੁਤ ਸਿਆਣੀ ਉਹ, ਸਿਆਣੀ ਉਹਨੂੰ ਉਹ ਤੇ
ਤੇ ਨਿੱਕੇ ਨੇ ਵੀ ਨਾ ਮਿੰਟ ਹੀ ਲਾਇਆ ਵਾ, ਆਂਦਾ ਮੈਂ ਜਾਣਾ ਉੱਥੇ ਘਰੇ ਦੂਜੇ ਹੀ।
ਤੇ ਕੀ ਕਰੇ ਫਿਰ ਵਿਚਾਰਾ ਉਹ, ਕੀ ਕਰੇ ਉਹ? ਤੈਨੂੰ ਪਤਾ ਕਿੱਦਾਂ ਸਿੱਧਾ ਵਾ ਤੇਰਾ ਭਰਾ। ਉਹਨੇ ਕਦੇ ਗੱਲਾਂ ਹੀ ਤੁਹਾਡੇ ਸੁਣ ਲਈਆਂ, ਉਹਨੇ ਤੇ ਕੁਛ ਵੀ ਨਹੀਂ ਕੀਤਾ, ਉਹਨੇ ਗੱਲਾਂ ਹੀ ਕਿਤੇ ਇਹਦੀਆਂ ਸੁਣ ਲਈਆਂ ਪ੍ਰਭ ਦੀਆਂ।
ਹੁਣ ਸੈਰਸ ਵਾ,
ਮੈਨੂੰ ਪਤਾ ਲੱਗਾ ਵੀ ਕਿਤੇ ਗੱਲਾਂ ਡਈ ਸੀ ਅੰਦਰ ਕਰਨ, ਤੈਨੂੰ ਚੁੱਕਣ ਡਈ ਪੂਰਾ, ਤੇ ਚੁੱਪ ਕਰਕੇ ਪਾਏ ਬੈਗ ਚਾਰ ਸੂਟ ਤੇ ਇੱਧਰ ਆ ਗਏ ਵੀ ਚੱਲ ਜੇ ਦਲਜੀਤ ਉੱਧਰ ਚੱਲੀਏ।
ਸੈਰਸ ਨੇ ਰੋਟੀ ਨਹੀਂ ਖਾਧੀ ਉਦੋਂ ਦੀ, ਰੋਣ ਡਿਆ।
ਆਹ ਸੈਰਸ ਦਾ ਤਾਂ ਮੈਨੂੰ ਪਤਾ ਪਤਾ ਸੈਰਸ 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 ਨਾਲ ਤੇ ਬਥੇਰਾ ਪਿਆਰ ਵਾ ਦਾ ਸੈਰਸ ਤੇ ਇਹ ਵੀ ਪਤਾ ਕਿੰਨਾ ਵਾ ਰੋਣ ਡਿਆ ਉਹਨੂੰ ਯਾਦ ਕਰ ਕਰਕੇ।
ਕੱਲ ਮੈਂ ਵੇਖਿਆ ਤੇ ਉਹ ਨਿੱਕੇ ਦੇ ਖਿਡੌਣੇ ਵੇਖ ਕੇ ਨਾ ਰੋਣ ਡਿਆ ਸੀ, ਮੋਢਿਆਂ ਤੇ ਚੁੱਕੀ ਫਿਰਦਾ ਇਹਨੂੰ ਪੰਥ ਨੂੰ।
ਆ ਨਿੱਕਾ ਜਿਹਾ ਜੋਨ ਦਾ ਹੋਇਆ ਕਿਤੇ ਪਾਲਿਆ ਤੇ ਕਿਤੇ ਲਈ ਫਿਰਦਾ ਸੀ, ਖਡਾਉਂਦਾ ਫਿਰਦਾ ਸੀ, ਤੇ ਹੁਣ ਉਹ ਤੋਂ ਬਿਨਾਂ ਉਹ ਕਿੱਦਾਂ ਰਵੇ? ਹੁਣ ਸੈਰਸ ਤੇ ਉਹਨੂੰ ਵੀ ਮਨਾ ਕੀਤਾ ਵਾ, ਜੇ ਤੂੰ ਉੱਧਰ ਗਿਆ ਤਾਂ ਮੈਂ ਮਰ ਜਾਣਾ ਹੀ, ਮੇਰੇ ਮਰੀ ਦਾ ਮੂੰਹ ਵੇਖੇਂਗੀ, ਫਲਾਣ ਕਰੇਂਗੀ। ਐਦਾਂ ਕਰਦਾ ਕੋਈ?
ਅੱਛਾ, ਸੈਰਸ ਨੇ ਵੀ ਗੱਲ ਕਹੀ ਆ, ਠੀਕ ਆ।
ਐਦਾਂ ਕਹਿਆ ਵਾ। ਇਹਨਾਂ ਤੇ ਕਿਤੇ ਹੱਥ ਕਰ ਛੱਡੀ ਆ ਬੁੱਢੀ ਇਹ ਨੇ, ਤੇ ਕੱਢਣ ਹੀ ਵਾਲੀ ਆ।
ਮੇਰਾ ਜੀ ਕਰਦਾ ਵੀ ਇਹਨੂੰ ਕੁੱਤਾ ਫੜ ਕੇ ਤੇ ਘਰੋਂ ਕੱਢਾਂ ਇਹਨੂੰ ਕਿਤੇ।
ਆ ਫੇਰ ਕਹਿਣਾ ਭੂਆ ਆਈ ਤੇ ਗੁੱਤੋਂ ਕਰਕੇ ਫੜ ਕੇ ਤੇ ਬਾਹਰ ਕਢਾਤੀ ਆ। ਪਰ ਮੈਂ ਇਹ ਕੰਮ ਨਹੀਂ ਨਾ ਕਰਨਾ, ਮੈਂ ਜਰਾ ਚੰਗੀ ਤਰ੍ਹਾਂ ਇਹਨੂੰ ਰਾਹ ਪਾ ਕੇ ਜਾਊਂਗੀ।
ਭੂਆ, ਇਹਦੇ ਜਿਹੜੇ ਪੇਕੇ ਆ ਨਾ, ਇਹਦੇ ਭਰਾ ਜਿਹੜੇ ਆ ਅਮਲੀ ਹੈਗੇ ਆ, ਅਕਲ ਉਹਨਾਂ ਨੂੰ ਹੈ ਨਹੀਂ ਗੀ। ਇਹ ਡਰਾਈਵ ਦਿੰਦੀ ਉਹਨਾਂ ਦੇ। ਕੱਲ ਨੂੰ ਮੈਨੂੰ ਇਹ ਆ ਵੀ ਮੇਰਾ ਇੱਕ ਸਾਲ ਰਹਿ ਗਿਆ ਹੋਰ, ਹੈਂ, ਸੁੱਖ ਸ਼ਾਂਤੀ ਨਾਲ ਮੈਂ ਆਪਣੇ ਨਾਲ ਰਿਟਾਇਰਮੈਂਟ ਘਰ ਆ ਕੇ ਆ ਜਾਵਾਂ, ਕੋਈ ਪੰਗਾ ਨਾ ਪਵੇ। ਇੱਕ ਵਾਰੀ ਕਿਤੇ ਮੇਰਾ ਉਧਰੋਂ ਕੰਮ ਨਿਬੜਿਆ ਹੁੰਦਾ ਨਾ, ਇਹਨੂੰ ਮੈਂ ਦੱਸ ਦੇਣਾ ਸੀ ਪਤਾ।
ਭਲਾ ਮਾਰਦੀ ਆ ਪੇਕਿਆਂ ਦੇ ਸਿਰ ਤੇ, ਉਹਨਾਂ ਕੀ ਕਰਨਾ ਆਣ ਕੇ, ਨਾ ਕਰਨ ਜੋਗੇ ਕਿ ਨਾ ਕੁਛ।
ਤੇ ਸਨੀ ਕਿੱਥੇ ਗਿਆ ਵਾ?
ਸਨੀ ਵਿਚਾਰਾ ਇੱਥੇ ਪੁਲ ਤੇ ਗਿਆ ਜੀ ਕੁਛ ਲੈਣ ਤੇ ਕੁਛ ਲੈਣ।
ਚਲੋ ਚੱਲੀਏ ਘਰ ਨੂੰ ਫਿਰ, ਆ ਜਾਓ।
ਨਹੀਂ ਨਹੀਂ, ਮੈਂ ਘਰ ਜੇ ਜਾਣਾ। ਵਿਚਾਰਾ ਗਿਆ ਗਾ, ਇੰਨਾ ਚਾਅ ਉਹਨਾਂ ਕਿਤੇ ਕੀਤਾ ਇੰਨਾ ਤੇ ਖਾਣ ਲਈ ਲੈਣ ਗਿਆ। ਮੈਂ ਤਾਂ ਬੜਾ ਰੋਕਿਆ ਵੀ ਪੁੱਤ ਤੂੰ ਪੈਸੇ ਮੇਰੇ ਕੋਲ ਲੈ ਜਾ, ਮੈਂ ਖਾਣਾ ਕੀ ਆ, ਚੱਲ ਮੈਂ ਕਿਹੜੀ ਬੱਚੀ ਆ, ਮੈਂ ਕਿਹੜੀ ਨਿਆਣੀ, ਤੂੰ ਖਾਣ ਲਈ। ਨਹੀਂ ਭੂਆ, ਮੈਨੂੰ ਬੜਾ ਚਾਅ ਚੜਿਆ ਵਾ।
ਭੂਆ ਜੀ, ਤੁਸੀਂ ਜੋ ਕਹੋਗੇ ਨਾ ਮੈਂ ਕਰੂੰਗਾ ਉਹੀ, ਪਰ ਤੁਸੀਂ ਨਾ ਗੁੱਸੇ ਹੋਣਾ ਚਾਹੇ ਘਰ ਆਇਓ ਤੁਸੀਂ।
ਤੈਨੂੰ ਪਤਾ ਕਰਦਾ ਕਿੰਨਾ ਵਾ। ਤੇ ਕਰਨਾ ਹਾਂ ਕਰਨ ਕਰਨਾ ਪੈਣਾ ਤੈਨੂੰ ਪੁੱਤ, ਕਰਨਾ ਹੀ ਪੈਣਾ। ਹੁਣ ਮੈਂ ਆ ਗਈ, ਮੈਂ ਹੁਣ ਕਰਨ ਕਰਕੇ ਹੀ ਸਾਰਾ ਕੁਛ ਕਰਕੇ ਨਿਬੇੜਾ ਜਾਊਂਗੀ।
ਚਲੋ ਠੀਕ ਹੈ, ਮੈਂ ਨਾ ਇੱਕ ਫੋਨ ਕਰਨਾ ਸੀ ਤੇ ਬੰਦੇ ਇੱਕ ਆਉਣਾ ਤੇ ਮੈਂ ਉਹਨੂੰ ਮਿਲਦਾ, ਤੇ ਘਰ ਆਇਓ ਤੁਸੀਂ ਜ਼ਰੂਰ।
ਚੱਲ ਠੀਕ ਆ, ਹਾਂ ਠੀਕ ਠੀਕ ਆ, ਠੀਕ ਆ, ਆਊਂਗੀ ਮੈਂ ਘਰ।
ਇਹ ਤੇ ਵਿਚਾਰਾ ਚੰਗਾ ਵਾ, ਪਰ ਕੀ ਇਹਦੇ ਪਾਤਾ ਇਹਦੇ ਸਿਰ ਵਿੱਚ, ਜੋ ਕਹਿੰਦੀ ਉਹ ਕਰੀ ਜਾਂਦੇ ਆ, ਜੋ ਕਹਿੰਦੀ ਉਹ ਕਰੀ ਜਾਂਦੇ ਆ। ਨਾ ਮੁੰਡੇ ਦੀ ਵਿਚਾਰੇ ਦੀ ਚੱਲਦੀ ਆ ਕੋਈ, ਨਾ ਕੋਈ ਇਹਦੀ ਚੱਲਦੀ ਆ। ਸੱਚੀ ਰੱਬਾ ਤੂੰ ਨੇੜੇ ਹੋ ਕੇ ਸੁਣ ਇਹਨਾਂ ਦੀ, ਇਹਨੂੰ ਗਰੀਬ ਮਾਰ ਵਿਚਾਰੇ ਨਾਲ ਨਾ ਹੋਵੇ।
ਯਾਰ ਪੈਸੇ ਤੇ ਵੇਖ ਲਾ ਮੇਰੇ ਕੋਲ ਹੈ ਕਿੰਨੇ ਆ। ਪੈਸੇ ਤੇ ਥੋੜੇ ਆ ਤੇ ਭੂਆ ਲਈ ਮੈਂ ਕੀ ਕੀ ਲੈ ਕੇ ਆਉਂਗਾ। ਰੀਝਾਂ ਕਿੰਨੀਆਂ ਮੇਰੇ ਮਨ 'ਚ, ਭੂਆ ਵਿਚਾਰੀ ਕਿੰਨੇ ਟਾਈਮ ਬਾਅਦ ਆਈ ਆ। ਯਾਰ ਕੀ ਕਰੂੰ ਮੈਂ ਇੰਨੇ ਪੈਸਿਆਂ ਦਾ? ਉਧਾਰ ਕਰ ਲੂਗਾ? ਕੁਛ ਨਾ ਕੁਛ ਤੇ ਕਰਨਾ ਪੈਣਾ ਵਾ ਯਾਰ, ਭੂਆ ਵਿਚਾਰੀ ਆਈ ਇੰਨੇ ਚਾਵਾਂ ਨਾਲ।
ਏਦਾਂ ਕਰਦੀ ਆ, ਭੈਣ ਜੀ ਨੂੰ ਫੋਨ ਕਰਦੀ ਆ, ਉਹਨੂੰ ਦੱਸਦੇ ਆ ਵੀ ਆਹ ਭੂਆ ਆ ਗਈ ਬਲਾ, ਤੇ ਹੁਣ ਜੋ ਕਰਨਾ ਤੁਸੀਂ ਕਰਨਾ ਆ ਕੇ, ਤੇ ਹੁਣ ਫੇਰ ਆਓ। ਭਾਈਆ ਤਾਂ ਅੱਗੇ ਵੱਤਾ ਵਾ, ਉਹ ਤਾਂ ਬੜਾ ਖਪਿਆ ਗਿਆ ਇੱਥੋਂ, ਪਤਾ ਨਹੀਂ ਹੁਣ ਹੁੰਦਾ ਕਿ ਨਹੀਂ ਹੁੰਦਾ, ਪਰ ਮੇਰਾ ਫਰਜ਼ ਤਾਂ ਹੈਗਾ ਨਾ ਇੱਕ ਵਾਰੀ ਗੱਲ ਕਰਨ ਦਾ। ਹੁਣ ਇੱਕ ਵਾਰੀ ਮੈਂ ਤਾਂ ਦੱਸਦੀ ਆ ਨਾ ਵੀ ਆਹ ਗੱਲ ਬਣੀ ਆ ਤੇ ਛੇਤੀ ਆਓ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਭਰਜਾਈ, ਠੀਕ ਵਾਂ? ਹੈਂ, ਕੀ ਆਖਿਆ? ਭੂਆ ਆ ਗਈ? ਹਾਏ ਹਾਏ, ਭੂਆ ਤੇ ਬਾਹਰ ਹੀਗੀ। ਨੀ ਇਹਨੂੰ ਟਾਇਰ ਲੱਗੇ ਆ ਜਿਹੜੀ ਅਮ, ਆ ਗਈ ਦਵਾ ਦਾ। ਹਾਏ ਓ ਰੱਬਾ, ਕੀਤੇ ਕਿਰਾਏ ਦੇ ਸਿਰ 'ਚ ਪਾਣੀ ਪਾਤਾ ਇਹਨੇ। ਇਹ ਤੇ ਬੜੀ ਹੇਜਲੀ ਆ ਸਨੀ ਦੀ, ਮੈਨੂੰ ਪਹਿਲਾਂ ਹੀ ਪਤਾ ਸੀਗਾ। ਅੱਛਾ, ਠੀਕ ਵਾ। ਕਿਸੇ ਨਖੱਤੇ ਨੇ ਨਾ ਫੋਨ ਕਰਕੇ ਬੇੜਾ ਗਰਕ ਕੀਤਾ ਹੀ ਉਹ ਸਾਰਾ। ਇਹ ਮੰਨ ਨਾ ਮੰਨ, ਗਵਾਂਢੀ ਆ ਨਾ ਤੁਹਾਡੇ, ਉਹਨਾਂ ਦਾ ਬੇੜਾ ਗਰਕਿਆ ਹੀ ਉਹ। ਹਾਂ, ਤੇ ਆਂਦੀ ਕੀ ਆ ਹੁਣ ਮੈਨੂੰ ਉਹ ਗੱਲ ਦੱਸ। ਅੱਛਾ, ਠੀਕ ਵਾ, ਮੇਰਾ ਵੀ ਨਾਂ ਲੈਂਦੀ ਸੀ। ਹੂੰ, ਚੱਲ ਕੋਈ ਗੱਲ ਨਹੀਂ, ਮੈਂ ਕਿਹੜੀ ਘੱਟ ਵਾਂ, ਆ ਲੈਂਦੇ ਮੈਨੂੰ, ਹੋ ਲੈਂਦੇ ਦੋ ਹੱਥ ਹੁਣ ਫਿਰ। ਅੱਛਾ, ਵੀਰ ਵੀ ਚਲ ਗਿਆ ਵਾ? ਆਹ ਬੜੀ ਮਾੜੀ ਗੱਲ ਵਾ ਫਿਰ, ਤੇਰੀ ਤੇ ਕੋਈ ਜ਼ਰੂਰਤ ਨਾ ਨਾ ਹੋਈ। ਮੁੰਡਾ ਵਾ ਤੇ ਉਹ ਭੱਜ ਭੱਜ ਜਾਂਦਾ ਵਾ, ਵੀਰ ਵਾ ਤੇ ਉਹ ਜਾਂਦਾ ਵਾ, ਤੇ ਕਿੰਨਾ ਕੁ ਚਿਰ ਬੰਨ ਬੰਨ ਰੱਖੇਂਗੀ ਇਹਨਾਂ ਨੂੰ? ਨਹੀਂ, ਮੈਂ ਤਾਂ ਜਿੰਨਾ ਕਰਾ ਸਕਦੀ ਸੀ ਨਾ ਮੈਂ ਕਰਾਤਾ। ਮੈਨੂੰ ਤਾਂ ਆਪਣੇ ਘਰੋਂ ਵੀ ਬੜੀਆਂ ਗਾਲਾਂ ਪਈਆਂ ਹੁਣ। ਮੈਨੂੰ ਤਾਂ ਅੱਗੇ ਕਹਿਤਾ ਮੇਰੇ ਬੰਦੇ ਨੇ ਵੀ ਜੇ ਤੂੰ ਹੁਣ ਆਪਣੇ ਪੇਕੇ ਵੜੀ ਨਾ ਤੇ ਤੈਨੂੰ ਮੈਂ ਵੱਢ ਹੀ ਦੇਣਾ ਵਾ। ਹੋਰ ਕੀ, ਜਲੂਸ ਕੱਢ ਕੇ ਰੱਖਤਾ ਤੁਸੀਂ ਵੀ ਮੇਰਾ। ਹਾਂ, ਚੱਲ ਏਦਾਂ ਕਰੋ, ਭੂਆ ਨੂੰ ਪਤਿਆਸ ਤੇ ਆ ਕੇ ਤੇ ਆਪਣੇ ਘਰ ਲਿਆਓ। ਆਹੋ, ਗੱਲਾਂ ਬਾਤਾਂ 'ਚ ਲਿਆਓ ਉਹਨੂੰ।
ਚੱਲ ਠੀਕ ਆ, ਵੇਖ ਜਾ ਕੇ ਵੀਰ ਵੱਲ, ਐਵੇਂ ਨਾ ਕੁਛ ਸਿਖਾ ਗਈ ਹੋਵੇ ਉਹਨੂੰ। ਚੰਗਾ, ਰੱਖਦੀ ਆ ਫੋਨ ਮੈਂ। ਆ ਲੱਲਾ, ਨਵਾਂ ਹੀ ਸਿਆਪਾ ਪੈ ਗਿਆ ਈ ਓ। ਹੈਂ, ਜਿਹੜੀ ਗੱਲ ਦਾ ਡਰ ਸੀ ਨਾ, ਉਹੀ ਹੀ ਗੱਲ ਹੋ ਗਈ ਆ। ਮਨਜਿੰਦਰ ਤੇ ਅੱਗੇ ਬੜਾ ਔਖਾ ਮੇਰੇ ਤੇ, ਇਹ ਤੇ ਮੈਨੂੰ ਅੱਗੇ ਕਹਿੰਦਾ ਵਾ ਵੀ ਤੈਨੂੰ ਮੈਂ ਉੱਥੇ ਜਾਣ ਹੀ ਨਹੀਂ ਦੇਣਾ। ਹੁਣ ਮੈਂ ਕਰਾਂ ਤੇ ਕਰਾਂ ਕੀ? ਨਾ ਮੈਂ ਉੱਥੇ ਜਾਣ ਜੋਗੀ, ਨਾ ਮੈਂ ਇੱਥੇ ਰਹਿਣ ਜੋਗੀ। ਹੁਣ ਧਿਆਨ ਤੇ ਮੇਰਾ ਉੱਥੇ ਰਹਿਣਾ ਵਾ ਨਾ। ਚੱਲ ਮਨਾ, ਚੁੱਪ ਕਰਕੇ ਆਪਣੇ ਘਰ ਦੇ ਕੰਮ ਕਰ ਲਾ। ਜੇ ਆ ਗਿਆ ਨਾ ਇਹਨੇ ਤੇ ਮੈਨੂੰ ਉਹ ਨਹੀਂ ਛੱਡਣਾ।
ਹੈ ਪੁੱਤ, ਸਮੋਸੇ ਤੇ ਬੜੇ ਸਵਾਦ ਹੀ ਆ। ਇਹ ਤੇ ਤੁਹਾਡੇ ਪੁਲ ਤੇ ਬਣਦੇ ਆ?
ਹਾਂਜੀ।
ਅੱਛਾ ਅੱਛਾ, ਬੜੇ ਸਵਾਦ ਹੀ ਆ, ਮਜ਼ਾ ਆ ਗਿਆ ਮਜ਼ਾ।
ਭੂਆ ਜੀ ਤੇ ਬੜਾ ਕੁਝ ਕਰਦਾ ਸੀ ਵੀ ਭੂਆ ਲਈ ਸਭ ਕੁਝ ਲੈ ਜਾ, ਪਰ ਹੁਣ ਮੇਰੇ ਹਾਲਾਤ ਇਦਾਂ ਦੇ ਆ ਕਿ
ਮ- ਨਹੀਂ ਪੁੱਤ, ਬਹੁਤ ਕੁਛ ਬਹੁਤ ਕੁਛ ਵਾ, ਬਹੁਤ ਕੁਛ ਆ। ਇੰਨਾ ਮਜ਼ਾ ਆਇਆ ਅੱਜ ਖਾਣ ਦਾ ਸਮੋਸੇ, ਕਿਤੇ ਲੱਗਦਾ ਇਹੋ ਜਿਹੇ ਸਮੋਸੇ ਮੈਂ ਕਦੇ ਖਾਧੇ ਨਹੀਂ ਹੁੰਦੇ। ਬਹੁਤ ਸਵਾਦ ਬਣੇ ਸੀਗੇ।
ਬਾਕੀ ਭੂਆ ਹੁਣ ਕਿੰਨੇ ਕੁ ਦਿਨ ਇੱਥੇ ਰੁਕਣਾ ਤੁਸੀਂ?
ਪੁੱਤ ਮੈਂ ਹੁਣ ਰਹੂੰਗੀ ਤੁਹਾਡੇ ਕੋਲ ਦੋ ਚਾਰ ਦਿਨ, ਕੋਈ ਨੀ, ਘਰ ਗੱਲ ਕਿਸੇ ਪਾਸੇ ਲਾ ਕੇ ਹੁਣ ਜਾਊਂਗੀ ਫਿਰ।
ਭੂਆ ਇੱਕ ਗੱਲ ਕਵਾਂ ਮੇਰੀ, ਚਲੋ ਜੋ ਹੋਇਆ ਨਾ ਮੇਰੇ ਨਾਲ ਉਹ ਤੁਸੀਂ ਹੋਇਆ ਰਹਿਣ ਦਿਓ।
ਉਹਨੂੰ ਵੀ ਸੱਦੋ ਨਾ ਨਾਲੇ, ਆਹੋ ਉਹਨੂੰ ਵੀ ਸੱਦੋ। ਹਾਂ।
ਜੇ ਇਹੋ ਮੇਰਾ ਦਸ ਸਾਲ ਰੋਕੇ ਹੁੰਦਾ ਨਾ ਤੇ ਮੈਨੂੰ ਫਿਰ ਮੈਂ ਖਲੋਣਾ ਨਹੀਂ, ਸਟੈਂਡ ਨਹੀਂ ਹੋ ਸਕਣਾ।
ਹੂੰ। ਕਿਉਂ ਤੂੰ ਹੁਣ ਕੀ ਚਾਹੁੰਦਾ, ਤੂੰ ਮੈਨੂੰ ਦੱਸ।
ਭੂਆ ਮੈਂ ਥੋਕੇ ਨਹੀਂ ਚੜਨਾ,
ਕਿ ਤੂੰ ਨਾਲ ਨਹੀਂ ਹੋਣਾ ਫਿਰ ਇਹਨਾਂ ਦੇ?
ਨਾਲ ਮੈਂ ਰਹੂੰਗਾ, ਪਿਆਰ ਵੀ ਮੇਰਾ ਰਹੂਗਾ, ਪਿਆਰ ਨਹੀਂ ਘਟੂਗਾ।
ਹਾਂ, ਅੱਛਾ।
ਅੱਧੀ ਰਾਤ ਆਵਾਜ਼ ਮਾਰਨਗੇ ਮੈਂ ਜਾਊਂਗਾ, ਪਰ ਨਹੀਂ ਮੈਂ ਆਪਣੇ ਪੈਰਾਂ ਤੇ ਖੜਾ ਹੋ ਕੇ ਦੱਸਣਾ ਇੱਕ ਵਾਰੀ ਭਾਬੀ।
ਹਾਂ। ਨਹੀਂ ਪੁੱਤ, ਏਦਾਂ ਨਾ ਕਰ ਤੂੰ, ਮੇਰੇ ਕੋਲ ਨਹੀਂ ਵੇਖਿਆ ਜਾਂਦਾ।
ਨਹੀਂ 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 ਭੂਆ ਕੁਛ ਨਹੀਂ ਹੁੰਦਾ, ਤੂੰ ਬਸ ਸਿਰ ਤੇ ਹੱਥ ਰੱਖ ਮੇਰੇ, ਕੋਈ ਗੱਲ ਨਹੀਂ ਆ।
ਇੱਥੇ ਕਿੱਦਾਂ ਰਹਿਣ ਆ ਪੁੱਤ, ਤਾਂ ਇੱਥੇ ਕਿੱਦਾਂ ਰਹਿਣਾ ਵਾ? ਮੁੰਡਾ ਨਿੱਕਾ ਜਿਹਾ ਤੁਹਾਡਾ, ਇੰਨਾ ਮੱਛਰ, ਇੰਨਾ ਮੱਛਰ, ਇੰਨਾ ਗੰਦ, ਡੰਗਰ ਵਿੱਚੇ ਤੁਹਾਡੇ, ਕਿੱਦਾਂ ਰਹੇਂਗਾ ਤੂੰ?
ਤੂੰ ਹੁਣ ਮੇਰੇ ਕੋਲ ਆ ਗਈ ਹੈ ਨਾ, ਮੈਨੂੰ ਇੰਨਾ ਬੜਾ ਹੌਸਲਾ ਵਾ ਵੀ ਮੇਰੇ ਨਾਲ ਕੋਈ ਨਹੀਂ ਭੂਆ ਆਪੇ।
ਮੇਰਾ ਤੇ ਵੇਖ ਵੇਖ ਜੀ ਨੂੰ ਕੁਛ ਹੋਣ ਡਿਆ ਵਾ।
ਚਲੋ ਹੈ ਤੇ ਔਖਾ ਹੀ ਆ, ਆਪਾਂ ਐਡਜਸਟਮੈਂਟ ਕਰ ਲੈਂਦੇ ਹਾਂ, ਪੰਥ ਲਈ ਔਖਾ ਵਾ। ਚਲੋ ਕੋਈ ਗੱਲ ਨਹੀਂ ਆ ਭੂਆ, ਫਿਰ ਵੀ ਆ ਮਾੜਾ ਚੰਗਾ ਟਾਈਮ ਕੱਢਣਾ ਪੈਣਾ ਸਾਨੂੰ। ਪਰ ਜੇ ਕਹੀਏ ਹੁਣ ਮੈਂ ਫੇਰ ਉੱਥੇ ਜਾਵਾਂ, ਨਹੀਂ ਭੂਆ,
ਕੋਈ ਨੀ, ਉਹਦੇ ਨਾਲ ਤੇ ਮੈਂ ਗੱਲ ਕਰੂੰਗੀ, ਉਹਨੂੰ ਸੱਦ ਕੇ ਇੱਕ ਵਾਰੀ, ਉਹਨੂੰ ਬੁਲਾ ਕੇ ਉਹਦੇ ਨਾਲ ਤੇ ਇੱਕ ਵਾਰੀ ਗੱਲ ਦੋ ਹੱਥ ਕਰਨੇ ਕਰਨੇ ਪੈਣੇ ਮੈਨੂੰ। ਤੇ ਤੂੰ ਫਿਕਰ ਨਹੀਂ ਕਰਨਾ ਕਿਸੇ ਚੀਜ਼ ਦਾ, ਤੂੰ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਤੇਰੇ ਨਾਲ ਮੈਂ ਖੜੀ ਆਂ, ਤੇਰੀ ਭੂਆ ਖੜੀ ਆ ਪੁੱਤ, ਆ ਤੇਰੀ ਭੂਆ ਤੇਰੇ ਨਾਲ ਖੜੀ ਆ, ਤੂੰ ਫਿਕਰ ਨਹੀਂ ਕਰਨਾ।
ਨਹੀਂ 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 ਭੂਆ, ਤੁਸੀਂ ਜਿੰਨੇ ਪਿਆਰ ਨਾਲ ਡਕਵਾਏ ਜੇ ਨਾ।
ਜੇ ਤੂੰ ਮਤਲਬ ਬਾਹਰ ਆਉਣਾ ਚਾਹੁੰਦਾ ਤਾਂ ਵੀ ਦੱਸ, ਤੈਨੂੰ ਉੱਥੋਂ ਪੇਪਰ ਭੇਜ ਦਿੰਦੇ ਆ, ਤੂੰ ਬਾਹਰ ਆ ਜਾ।
ਨਹੀਂ ਭੂਆ, ਨਹੀਂ ਨਹੀਂ ਬਾਹਰ ਨਹੀਂ ਜਾਣਾ ਭੂਆ, ਪੰਥ ਆ ਛੋਟਾ ਹਨਾ, ਤੇ ਦਲਜੀਤ ਇਕੱਲੀ ਵਿਚਾਰੀ, ਕੀ ਦੋਵੇਂ ਮਾਂ ਪੁੱਤ ਕੀ ਕਰਨਗੇ।
ਕਿਉਂ, ਕੀ ਗੱਲ?
ਭੂਆ ਇੱਥੇ ਕੁਛ ਨਾ ਕੁਛ ਮੈਂ ਕਰਦਾ ਵਾਂ, ਜੇ ਮੈਨੂੰ ਹੈਲਪ ਦੀ ਲੋੜ ਹੋਈ ਤੇ ਮੈਂ ਤੁਹਾਨੂੰ ਦੱਸੂਗਾ, ਉਹ ਮੇਰੀ ਕਰ ਦਿਓ।
ਕੋਈ ਨਹੀਂ, ਮੈਂ ਤੇਰੇ ਮੈਂ ਤੇਰੇ ਨਾਲ ਬਿਲਕੁਲ ਪੂਰੀ ਖੜੀ ਆ ਤੇਰੇ ਨਾਲ। ਤੈਨੂੰ ਜਿਹੜੀ ਚੀਜ਼ ਦੀ ਲੋੜ ਵਾ, ਤੂੰ ਬਿਲਕੁਲ ਹੱਥ ਹੋ ਕੇ ਕਰਕੇ ਮੇਰੇ ਨਾਲ ਗੱਲ ਕਰ, ਦੱਸ, ਕੋਈ ਆਪਣਾ ਰੱਖਣਾ ਨਹੀਂ ਅੰਦਰ।
ਕੋਈ ਨਾ ਭੂਆ, ਬਸ ਤੁਹਾਡਾ ਸਾਥ ਚਾਹੀਦਾ ਵਾ, ਕੋਈ ਗੱਲ ਨਹੀਂ ਆ।
ਜਿਹੜੀ ਚੀਜ਼ ਜਿੰਨਾ ਪੈਸਾ ਲੱਗੂਗਾ ਪੁੱਤ ਮੈਂ ਤੇਰਾ ਲਾਊਂਗੀ ਤੇਰਾ ਹੀ। ਜੇ ਬਾਹਰ ਦੀ ਗੱਲ ਬਣਾਉਣੀ ਆ ਬਾਹਰ ਬਣਾ, ਜੇ ਤੂੰ ਕੋਈ ਇੱਥੇ ਕੋਈ ਆਪਣਾ ਕੰਮ ਖੋਲ੍ਹਣਾ ਜਾਂ ਕੋਈ ਅਪਲਾਈ ਕਰਕੇ ਤੇ ਨੌਕਰੀ ਕੋਈ ਕਰਨੀ ਚਾਹੁੰਦਾ ਵਾ ਤਾਂ ਮਾਲਕ ਨੇ ਸਾਰਾ ਕੁਛ ਪੁੱਤ ਠੀਕ ਕਰ ਦੇਣਾ। ਵੇਖੀ ਇੱਥੇ, ਵੇਖੀ ਇੱਥੇ ਕੁਛ ਦਿਨਾਂ ਵਿੱਚ ਮੁੜ ਕੇ ਤੇਰਾ ਕਿੰਨਾ ਮਾਲਕ ਨੇ ਵਧੀਆ ਕਰ ਦੇਣਾ ਵਾ। ਜਿਨ੍ਹਾਂ ਦੇ ਅੰਦਰ ਦਿਲ 'ਚ ਕੁਛ ਨਹੀਂ ਨਾ ਹੁੰਦਾ, ਸਾਫ਼ ਦਿਲ ਦੇ ਹੁੰਦੇ ਆ, ਉਹ ਰੱਬ ਵੀ ਮਦਦ ਕਰਦਾ। ਤੇ ਤੂੰ ਫਿਕਰ ਨਹੀਂ ਕਰਨਾ ਹੁਣ ਬਸ, ਤੂੰ ਫਿਕਰ ਆ ਤੂੰ ਫਿਕਰ ਨਹੀਂ ਕਰਨਾ, ਤੇਰੇ ਨਾਲ ਮੈਂ ਖੜੀ ਆ, ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ।
ਕੋਈ ਨਾ ਪਰਮਾਤਮਾ ਦੇ ਆਸਰੇ ਨਾਲ ਚਲੋ ਹੁਣ ਆਪਾਂ।
ਹਾਏ, ਫੋਨ ਕਿਹਦਾ ਆ ਗਿਆ ਵਾ? ਹੈਲੋ, ਹਾਂਜੀ।
ਅੱਛਾ, ਸਵੇਰੇ ਆਉਣਾ ਪੈਣਾ? ਹੁਣੇ ਆਵਾਂ? ਹੁਣ ਤੇ ਮੇਰੇ ਕੋਲ ਟਾਈਮ ਨਹੀਂ ਗਾ ਪੁੱਤ, ਮੈਂ ਤੇ ਆਈ ਹਾਂ, ਥੋੜਾ ਕੰਮ ਸੀਗਾ ਮੈਨੂੰ ਥੋੜਾ ਜਿਹਾ, ਇੱਧਰ ਪਿੰਡ ਵੱਲ ਆਈ ਹਾਂ। ਹਾਂ ਹਾਂ, ਕੋਈ ਗੱਲ ਨਹੀਂ, ਹਾਂ ਮੈਨੂੰ ਵੀ ਪਤਾ ਜ਼ਰੂਰੀ ਕੰਮ ਆ। ਚਲੋ ਕੋਈ ਗੱਲ ਨਹੀਂ, ਮੈਂ ਨਾ ਸਵੇਰੇ ਸਵਖਤੇ ਪਹਿਲੀ ਬੱਸ 'ਤੇ ਆ ਜਾਊਂਗੀ ਤੇ ਆਣ ਕੇ ਮੈਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡਾ ਕੰਮ ਕਰ ਦੂੰਗੀ। ਕੋਈ ਗੱਲ ਨਹੀਂ, ਮਿਲਦੇ ਆਣ ਕੇ ਸਵੇਰੇ ਫਿਰ। ਕੋਈ ਨਹੀਂ ਕੋਈ ਨਹੀਂ, ਠੀਕ ਆ ਠੀਕ, ਓਕੇ।
ਭੂਆ ਕੀ ਗੱਲ ਹੋ ਗਈ ਆ?
ਪੁੱਤ ਇੱਕ ਫੋਨ ਆ ਗਿਆ ਈ, ਉਹ ਉਹ ਨਿਆਣਿਆਂ ਦਾ ਬਾਹਰੋਂ ਕੋਈ ਕਾਗਜ਼ ਕੁਗਜ਼ ਬਣਨ ਵਾਲਾ ਸੀਗਾ ਤੇ ਮੈਨੂੰ ਜਾਣਾ ਪੈਣਾ ਥੋੜ੍ਹਾ ਜਿਹਾ। ਤੇ ਚੱਲ ਕੋਈ ਨਹੀਂ ਪੁੱਤ, ਮੈਨੂੰ ਥੋੜ੍ਹਾ ਟਾਈਮ ਲੱਗਣਾ ਵਾ, ਹਫ਼ਤਾ ਕੁ ਲੱਗ ਜਾਣਾ ਵਾ, ਤੇ ਕੋਈ ਨਹੀਂ ਮੈਂ ਮੁੜ ਕੇ ਆਉਣੀ ਆ।
ਲੈ ਭੂਆ ਮਸਾਂ ਹੀ ਤੁਸੀਂ ਆਏ ਜੇ, ਕੰਮ ਜ਼ਿਆਦਾ ਜ਼ਰੂਰੀ ਆ।
ਬਹੁਤ ਜ਼ਰੂਰੀ ਕੰਮ ਆ, ਜੇ ਜ਼ਰੂਰੀ ਨਾ ਹੁੰਦਾ ਤਾਂ ਮੈਂ ਜਾਣਾ ਹੀ ਨਹੀਂ, ਮੈਂ ਸਾਰਾ ਕੰਮ ਨਿਬੇੜ ਕੇ ਜਾਣਾ ਸੀਗਾ। ਉਹ ਮੈਂ ਸਵੇਰੇ ਸੱਦਣਾ ਸੀ ਜੀਵਨ ਨੂੰ ਵੀ ਤੇ ਫਿਰ ਸਾਰੇ ਗੱਲ ਕਿਸੇ ਨਾ ਕਿਸੇ ਪਾਸੇ ਲਾਉਣੀ ਸੀ ਮੈਂ।
ਮਸਾਂ ਹੀ ਸਾਡਾ ਦਿਲ ਲੱਗਾ ਸੀ।
ਤੇ ਹੁਣ ਆਹ ਫੋਨ ਆਉਣ ਕਰਕੇ ਇਹ ਵੀ ਬਹੁਤ ਜ਼ਰੂਰੀ ਪੁੱਤ ਕੰਮ ਹੀ, ਤੇਰੇ ਵੀਰਾਂ ਦਾ ਕੋਈ ਕੰਮ ਆ ਤੇ ਉਹ ਮੈਂ ਕਾਗਜ਼ ਕੋਈ ਭੇਜਣੇ ਆ, ਤੇ ਇਸ ਕਰਕੇ ਮੈਨੂੰ ਤੂੰ ਸਵੇਰੇ ਸਵਖਤੇ ਪਹਿਲੀ ਬੱਸੇ ਬਿਠਾ ਆਵੀਂ।
ਅੱਛਾ,
ਤੇ ਕੋਈ ਨਹੀਂ ਮੈਂ ਆਈ ਖੜੀ ਹਫ਼ਤੇ ਬਾਅਦ, ਹਫ਼ਤੇ ਬਾਅਦ ਮੈਂ ਆਈ ਖੜੀ ਪੁੱਤ, ਮੈਂ ਕਿਸੇ ਪਾਸੇ ਗੱਲ ਨੂੰ ਲਾਉਣਾ ਹੀ ਆ।
ਪਰ ਹਫ਼ਤੇ ਤੱਕ ਤੁਸੀਂ ਆਉਣਾ ਵਾ।
ਉਹਦੇ ਨਾਲ ਹੀ ਗੱਲ ਕਰਨੀ ਨਾ, ਜਦੋਂ ਨਹੀਂ ਮਿਲਣਾ ਮੈਂ, ਜਿਹੜੀ ਕਰ ਕਰਾ ਕੇ ਸਾਰਾ ਕੁਛ ਚੱਲ ਗਈ ਚਲਾਕੋ।
ਚਲੋ ਕੋਈ ਨਾ ਭੂਆ, ਸਵੇਰੇ ਨਾ ਛੇ ਵਜੇ ਬੱਸ ਲੰਘਦੀ ਆ ਤੇ।
ਹਾਂ ਨਹੀਂ ਨਹੀਂ ਕੋਈ ਨਾ, ਆ ਤੇ ਮੈਨੂੰ ਪੁੱਤ ਮੈਨੂੰ ਸਵੇਰੇ ਸਵਖਤੇ ਪਹਿਲੀ ਬੱਸੇ ਚੜ੍ਹਾ ਦੀ। ਹੁਣ ਕੋਈ ਨਹੀਂ, ਅੱਜ ਤੇ ਮੈਂ ਰਾਤ ਰਹਿਨੀ, ਹੁਣ ਟਾਈਮ ਵੀ ਨੀਗਾ ਜਾਣ ਦਾ, ਤੇ ਕੋਈ ਨਹੀਂ ਅੱਜ ਮੈਂ ਰਾਤ ਤੁਹਾਡੇ ਕੋਲ ਰਹਿਨੀ ਹਾਂ, ਸਵੇਰੇ ਮੈਨੂੰ ਚੜਾਵੀਂ ਮੇਰਾ ਪੁੱਤ ਫਿਰ।
ਹਾਂਜੀ ਹਾਂਜੀ, ਚਲੋ ਠੀਕ ਠੀਕ ਹੈ ਭੂਆ, ਮੈਂ ਮਾੜਾ ਜਾਵਾਂ ਬੰਬੀ ਤੋਂ ਹੋ ਆਵਾਂ।
ਹੈਂ ਆ ਚੱਲ ਵੇਖ ਲਾ, ਵੇਖ ਲਾ ਕੰਮ ਧੰਦਾ ਕੋਈ। ਹਾਏ ਕੀ ਹੈ ਵਿਚਾਰੇ ਦਾ, ਸੱਚੀ ਇੰਨਾ ਮੈਨੂੰ ਤਰਸ ਆਉਣ ਡਿਆ ਈ ਉਹ, ਇੱਕ ਆ ਵਿੱਚੇ ਕੰਮ ਪੈ ਗਿਆ, ਨਹੀਂ ਤੇ ਰਹਿੰਦੀ ਇਹਨਾਂ ਦੇ ਕੋਲ ਦੋ ਚਾਰ ਦਿਨ, ਕੁਛ ਇਹਦਾ ਕਰਕੇ ਜਾਂਦੀ। ਚਲੋ ਕੋਈ ਨਹੀਂ।